Dhillon ਸਾਹਿਬ, ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਕੋਰ ਕਮੇਟੀ ਦੀ ਮੀਟਿੰਗ ਸੱਦੀ ਗਈ ਸੀ ਤੇ ਮੀਟਿੰਗ ਵੱਲੋਂ ਮੁੜ ਤੋਂ ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਭਰੋਸਾ ਜਤਾਇਆ ਗਿਆ ਤੇ ਦਲਜੀਤ ਸਿੰਘ ਚੀਮਾ ਵੱਲੋਂ ਕਿਹਾ ਗਿਆ ਕਿ ਜਿਹੜੇ ਕੇਂਦਰ ਸਾਜ਼ਿਸ਼ਾਂ ਰਚ ਰਿਹਾ ਤੋਂ ਸਾਨੂੰ ਸੁਚੇਤ ਹੋਣ ਦੀ ਲੋੜ ਹੈ।
ਬਹੁਤ ਸਾਰੇ ਵੱਡੇ ਕੱਦ ਦੇ ਆਗੂ ਵੱਖਰੇ ਤੌਰ ਤੇ ਵੱਖ ਹੋ ਗਏ ਤੇ 1 ਜੁਲਾਈ ਨੂੰ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਇਹ ਕਹਿ ਕੇ ਸਾਨੂੰ ਭੁੱਲਾਂ ਬਖਸ਼ੋ ਜਿਹੜੀਆਂ ਪਿਛਲੀਆਂ ਗਲਤੀਆਂ ਸਾਥੋਂ ਹੋਈਆਂ ਨੇ, ਉਹਨੂੰ ਲੈ ਕੇ ਕੱਲ੍ਹ ਇੱਕ ਮੀਟਿੰਗ ਸੱਦ ਲਈ, ਇੱਕ ਅੱਜ ਮੀਟਿੰਗ ਸੱਦ ਲਈ। ਕੱਲ੍ਹ ਵੀ ਹੱਥ ਖੜੇ ਕਰਾ ਲਏ, ਅੱਜ ਵੀ ਕਰਾ ਲਏ। ਜਿਹੜਾ ਇਹਨਾਂ ਨੇ ਮਤਾ ਪਾਸ ਕੀਤਾ ਉਹ ਇਹ ਕੀਤਾ ਕਿ ਕੁਝ ਪੰਥ ਦੁਸ਼ਮਣ ਪੰਜਾਬ ਨੂੰ ਲਾਬੂ ਲਾਉਣ ਨੂੰ ਫਿਰਦੇ ਐ, ਤੇ ਫਿਰ 10 ਜੇ ਐਡਾ ਵੱਡਾ ਇਕੱਠ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਹੈ ਤੇ ਤੁਹਾਡੀਆਂ 10 ਤੇ ਜ਼ਮਾਨਤਾਂ ਕਿਉਂ ਜ਼ਬਤ ਹੋ ਗਈਆਂ? ਇਹਦੇ ਬਾਰੇ ਕਦੇ ਵਿਚਾਰ ਕਰਨਾ ਕਿ ਇਕੱਲਾ ਜੈਕਾਰੇ ਛੱਡਣੇ ਆ? ਲੋਕ ਕਿਉਂ ਦੂਰ ਹੋ ਗਏ ਤੁਹਾਤੋਂ? ਜੇ ਉਹਨਾਂ ਦੇ ਉੱਤੇ ਤੁਸੀਂ ਕੰਮ ਨਾ ਕੀਤਾ ਤਾਂ ਨੁਕਸਾਨ ਹੋਰ ਹੋ ਜਾਵੇਗਾ। ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਹਉਮੈ ਛੱਡ ਕੇ ਤੁਸੀਂ Akali Dal ਬਚਾਉਣਾ ਕਿ ਪਰਿਵਾਰ ਬਚਾਉਣਾ ਹੈ?
Harsimrat Kaur Badal ਵੱਲੋਂ ਵੀ ਇੱਕ ਵੱਡਾ ਬਿਆਨ ਦਿੱਤਾ ਗਿਆ ਜੀ Akali Dal ਦੇ ਦੋ ਫਾੜ ਨੂੰ ਲੈ ਕੇ। ਉਹਨਾਂ ਕਿਹਾ ਕਿ 117 ਜਿਹੜੇ ਸਾਡੇ ਸੀਨੀਅਰ ਲੀਡਰ ਨੇ, ਉਹਦੇ ਵਿੱਚੋਂ 112 ਸਾਡੇ ਨਾਲ ਨੇ, 5 ਤਾਂ ਭਾਜਪਾ ਦੇ ਨੇ।
ਉਹਨਾਂ ਨੂੰ ਇਹ ਪੁੱਛੇ, ਜੇ ਤੁਹਾਡੇ ਨਾਲ ਇੰਨੇ ਜ਼ਿਆਦਾ ਨੇ ਤੇ ਵੋਟਾਂ ਵੇਲੇ ਕਿੱਥੇ ਜਾਂਦੇ ਨੇ? ਆਪਣੀ ਪਿੱਠ ਆਪ ਹੀ ਥਾਪੜੀ ਜਾਣੀ।
Parminder Singh Dhindsa ਵੱਲੋਂ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤੀ ਗਈ ਹੈ ਤੇ ਜਿਹਦੇ ਚੱਲਦੇ ਗੱਲਬਾਤ ਹੋਈ ਹੈ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਦੀ ਆਫਰ ਕੀਤੀ ਗਈ ਹੈ।
ਗਿਆਨੀ ਹਰਪ੍ਰੀਤ ਸਿੰਘ ਸਿਆਸਤਦਾਨ ਤਾਂ ਹੈ ਨਹੀਂ, ਮਰਜ਼ੀ ਹੈ ਇਹਨਾਂ ਦੀ, ਪਤਾ ਨਹੀਂ ਉਹ ਗੱਲ ਕਬੂਲਣਗੇ ਜਾਂ ਨਹੀਂ ਕਬੂਲਣਗੇ। ਮੈਨੂੰ ਨਹੀਂ ਪਤਾ ਗਿਆਨੀ ਹਰਪ੍ਰੀਤ ਸਿੰਘ ਇਸ ਗੱਲ ਤੇ ਮੰਨ ਚੁੱਕੇ ਨੇ। ਉਹ ਇੱਕ ਧਾਰਮਿਕ ਸ਼ਖਸੀਅਤ ਨੇ। ਜਦੋਂ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਦਲਿਆ ਗਿਆ, ਅਕਾਲ ਤਖਤ ਬਦਲਣ ਦੀ ਸਮਰੱਥਾ ਕਿਹਦੇ ਕੋਲ ਹੈ? ਇਹਨਾਂ ਦੀ ਜਿਹੜੀ ਐਗਜ਼ੈਕਟਿਵ ਕਮੇਟੀ ਹੈ ਸ਼੍ਰੋਮਣੀ ਕਮੇਟੀ ਦੀ, ਤੇ ਸ਼੍ਰੋਮਣੀ ਕਮੇਟੀ ਦਾ ਰਿਮੋਟ ਉਹ Akali Dal ਕੋਲ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਜੀ ਢਿੱਲੋਂ ਸਾਹਿਬ, ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਕੋਰ ਕਮੇਟੀ ਦੀ ਮੀਟਿੰਗ ਸੱਦੀ ਗਈ ਸੀ ਤੇ ਮੀਟਿੰਗ ਵੱਲੋਂ ਮੁੜ ਤੋਂ ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਭਰੋਸਾ ਜਤਾਇਆ ਗਿਆ ਤੇ ਦਲਜੀਤ ਸਿੰਘ ਚੀਮਾ ਵੱਲੋਂ ਕਿਹਾ ਗਿਆ ਕਿ ਜਿਹੜੇ ਕੇਂਦਰ ਸਾਜ਼ਿਸ਼ਾਂ ਰਚ ਰਿਹਾ ਤੋਂ ਸਾਨੂੰ ਸੁਚੇਤ ਹੋਣ ਦੀ ਲੋੜ ਹੈ ਜੀ।
ਦੇਖੋ, Akali Dal ਵਿੱਚ ਬਹੁਤ ਵੱਡਾ ਸੰਕਟ ਪਿਆ ਹੋਇਆ ਹੈ। ਇਹ ਕੋਰ ਕਮੇਟੀ ਨਹੀਂ ਸੀ, ਇਹਨਾਂ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਸੀ। ਇਹ ਮੀਟਿੰਗਾਂ ਪਾਰਟੀ ਕਰਦੀ ਰਹਿੰਦੀ ਹੁੰਦੀ ਹੈ, ਪਰ ਹੁਣ ਕਿਉਂ ਤੇਜ਼ ਹੋ ਗਈਆਂ? ਕਿਉਂਕਿ ਬਹੁਤ ਸਾਰੇ ਵੱਡੇ ਕੱਦ ਦੇ ਆਗੂ ਵੱਖਰੇ ਤੌਰ ਤੇ ਵੱਖ ਹੋ ਗਏ ਤੇ 1 ਜੁਲਾਈ ਨੂੰ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਇਹ ਕਹਿ ਕੇ ਸਾਨੂੰ ਭੁੱਲਾਂ ਬਖਸ਼ੋ ਜਿਹੜੀਆਂ ਪਿਛਲੀਆਂ ਗਲਤੀਆਂ ਸਾਤੋਂ ਹੋਈਆਂ ਨੇ, ਉਹਨੂੰ ਲੈ ਕੇ ਕੱਲ੍ਹ ਇੱਕ ਮੀਟਿੰਗ ਸੱਦ ਲਈ, ਇੱਕ ਅੱਜ ਮੀਟਿੰਗ ਸੱਦ ਲਈ। ਕੱਲ੍ਹ ਵੀ ਹੱਥ ਖੜ੍ਹੇ ਕਰਾ ਲਏ, ਅੱਜ ਵੀ ਕਰਾ ਲਏ ਤੇ ਧਾਮੀ ਸਾਹਿਬ ਵੀ ਉੱਥੇ ਬੋਲ ਪਏ ਕਿ 31 ਜੁਲਾਈ ਤੱਕ ਵੋਟਾਂ ਦਾ ਕੰਮ ਹੈ, ਵੱਧ ਤੋਂ ਵੱਧ ਵੋਟਾਂ ਬਣਵਾਓ। ਤੇ ਜਿਹੜਾ ਇਹਨਾਂ ਨੇ ਮਤਾ ਪਾਸ ਕੀਤਾ ਉਹ ਇਹ ਕੀਤਾ ਕਿ ਕੁਝ ਪੰਥ ਦੁਸ਼ਮਣ ਪੰਜਾਬ ਨੂੰ ਲਾਬੂ ਲਾਉਣ ਨੂੰ ਫਿਰਦੇ ਐ। ਕੌਣ ਹੈ ਕੇਂਦਰ ਦੇ ਵਿੱਚ? ਉਹ ਭਾਰਤੀ ਜਨਤਾ ਪਾਰਟੀ ਹੈ ਜਿਹਦੇ ਨਾਲ 96 ਤੋਂ ਲੈ ਕੇ 20 ਤੱਕ ਤੁਹਾਡੀ ਭਾਈਵਾਲੀ ਰਹੀ ਲਗਭਗ 24-25 ਸਾਲ। ਤੁਸੀਂ ਪ੍ਰਧਾਨ ਮੰਤਰੀ ਦੇ ਨਾਲ ਉਹਨਾਂ ਦੇ ਮੰਤਰੀ ਮੰਡਲ 'ਚ ਬਹਿੰਦੇ ਰਹੇ। ਯਾਦ ਕਰੋ 1996 ਨੂੰ, ਜਦੋਂ ਬਰਨਾਲਾ ਸਾਹਿਬ ਦਾ ਲਗਭਗ ਨਾਂ ਤੈਅ ਹੋ ਗਿਆ ਸੀ ਕਿ ਤੀਜੇ ਫਰੰਟ ਵੱਲੋਂ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾਇਆ ਜਾ ਸਕਦਾ, ਉਦੋਂ ਤੁਸੀਂ ਜਿੱਤੇ ਸੀ ਬਹੁਜਨ ਸਮਾਜ ਪਾਰਟੀ ਦੇ ਨਾਲ ਰਲ ਕੇ 11 ਸੀਟਾਂ ਜਿੱਤੇ ਸੀ। 13 ਚੋਂ 2 ਸੀਟਾਂ ਹੀ ਸਿਰਫ ਰਹੀਆਂ ਸੀ ਜਿਹੜੀਆਂ ਕਾਂਗਰਸ ਕੋਲ ਰਹਿ ਗਈਆਂ ਸੀ। ਬਹੁਜਨ ਸਮਾਜ ਪਾਰਟੀ ਤੇ Akali Dal ਦਾ ਸਾਂਝਾ ਮੋਰਚਾ 13 ਚੋਂ 11 ਸੀਟਾਂ ਜਿੱਤ ਗਿਆ ਸੀ। ਜਦੋਂ ਪਤਾ ਲੱਗ ਗਿਆ ਕਿ ਬਰਨਾਲਾ ਸਾਹਿਬ ਪ੍ਰਧਾਨ ਮੰਤਰੀ ਬਣ ਸਕਦੇ ਆ, ਉਸ ਵੇਲੇ ਦੇ ਪ੍ਰਧਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਿੱਲੀ ਦੇ ਇੱਕ ਆਗੂ ਨੂੰ ਲੈ ਕੇ ਵਾਜਪਾਈ ਸਾਹਿਬ ਦੇ ਘਰ ਜਾਂਦੇ ਆ ਤੇ ਬਿਨਾਂ ਸ਼ਰਤ ਹਮਾਇਤ ਦੇ ਆਉਂਦੇ ਆ। ਅੱਜ ਜਿੰਨੀਆਂ ਪਾਰਟੀਆਂ ਹੁਣ ਐਨਡੀਏ 'ਚ ਜੁੜ ਰਹੀਆਂ ਨੇ, ਸਾਰੀਆਂ ਆਪੋ ਆਪਣੇ ਸੂਬੇ ਵਾਸਤੇ ਕੋਈ ਨਾ ਕੋਈ ਮੰਗ ਰੱਖ ਰਹੇ ਨੇ। ਉਦੋਂ ਸਥਿਤੀ ਇਹੋ ਜਿਹੀ ਸੀ ਕਿ ਭਾਰਤੀ ਜਨਤਾ ਪਾਰਟੀ ਨੂੰ ਇਹਨਾਂ ਦੀ ਗੱਲ ਸੁਣਨੀ ਪੈਂਦੀ ਕਿਉਂਕਿ ਸਰਕਾਰ ਘੱਟ ਗਿਣਤੀ 'ਚ ਸੀ।
ਉਹ ਗਲਤੀਆਂ ਤੇ ਕਦੇ ਵਿਚਾਰ ਕੀਤਾ? ਹੁਣ ਕੇਂਦਰ ਸਰਕਾਰ ਉਹ ਹੈ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਫਤਵਾ ਦੇਤਾ। ਆ ਲੋਕ ਸਭਾ ਚੋਣਾਂ ਲੰਘੀਆਂ ਨੇ, ਤੁਹਾਨੂੰ ਤਾਂ ਇੱਕ ਮਿਲੀ ਹੈ, 10 ਤੇ ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਕੱਲ ਕਹਿੰਦੇ ਜੀ ਜ਼ਿਲ੍ਹਾ ਪ੍ਰਧਾਨਾਂ ਨੇ ਹਮਾਇਤ ਕਰਤੀ, ਅੱਜ ਵਰਕਿੰਗ ਕਮੇਟੀ ਨੇ ਹਮਾਇਤ ਕਰਤੀ। ਇਹ ਜਿਹੜੀ ਵਰਕਿੰਗ ਕਮੇਟੀ ਨੇ ਤੁਹਾਡੀ ਹਮਾਇਤ ਕੀਤੀ ਹੈ, ਤੇ ਫਿਰ 10 ਜੇ ਐਡਾ ਵੱਡਾ ਇਕੱਠ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਹੈ, ਤੇ ਤੁਹਾਡੀਆਂ 10 ਤੇ ਜ਼ਮਾਨਤਾਂ ਕਿਉਂ ਜ਼ਬਤ ਹੋ ਗਈਆਂ? ਇਹਦੇ ਬਾਰੇ ਕਦੇ ਵਿਚਾਰ ਕਰਨਾ ਕਿ ਇਕੱਲਾ ਜੈਕਾਰੇ ਛੱਡਣੇ ਆ? ਜੇ ਪਾਰਟੀ ਨੇ ਅਜੇ ਵੀ ਹਾਰ ਦੀ ਅਸਲ ਕਾਰਨਾਂ ਤੇ ਨਾ ਗਏ, ਇਸੇ ਤਰ੍ਹਾਂ ਪਾਟੋ ਧਾੜ 'ਚ ਤੁਰੇ ਫਿਰਦੇ ਰਹੇ, ਮੈਂ ਦੂਜਿਆਂ ਨੂੰ ਵੀ ਉਹ ਨਹੀਂ ਕਹਿੰਦਾ, ਜਦੋਂ ਇਹ ਗਲਤੀਆਂ ਹੋਈਆਂ, ਜਿਹੜੀਆਂ ਗਲਤੀਆਂ ਦੇ ਵਾਸਤੇ ਉਹ ਸ੍ਰੀ ਅਕਾਲ ਤਖਤ ਸਾਹਿਬ ਜਾਣ ਲੱਗੇ ਆ, ਉਹਨਾਂ ਵਿੱਚੋਂ ਇੱਕ ਆਗੂ ਪ੍ਰੋਫੈਸਰ Prem Singh Chandumajra ਨੂੰ ਅਸੀਂ ਅੱਜ ਇੰਟਰਵਿਊ ਕੀਤਾ, ਉਹਨਾਂ ਨੇ ਵੀ ਇਹੀ ਕਿਹਾ। ਉਦੋਂ ਉਹ ਵੀ ਨਾਲ ਸੀ, ਉਦੋਂ ਸਫਾਈਆਂ ਦਿੰਦੇ ਹੁੰਦੇ ਸੀ ਤੇ ਪਾਰਟੀ ਪ੍ਰਧਾਨ ਦੀ ਪਿੱਠ ਥਾਪੜਦੇ ਸੀ। ਅੱਜ ਮੇਰਾ ਖਿਆਲ ਤੁਸੀਂ ਅਜੇ ਤੱਕ ਨਹੀਂ ਸਿੱਖਿਆ ਕੁਝ ਕਿ ਇਕੱਠੇ ਹੋ ਕੇ ਕਿਵੇਂ ਚੱਲਣਾ ਹੈ। ਇਹਦੇ ਵਿੱਚ ਤੁਸੀਂ ਜਿਸ ਹੱਦ ਤੱਕ ਪਹੁੰਚ ਗਏ, ਇਹ ਮੈਂ ਸਮਝਦਾ ਕਿ ਬਹੁਤ ਨਹੀਂ ਹੋਣਾ ਚਾਹੀਦਾ। ਮੈਂ ਹਰ ਵੇਲੇ ਇਸ ਗੱਲ ਦੇ ਉੱਤੇ ਡਟ ਕੇ ਖੜਦਾ ਕਿ ਕਿਸੇ ਵੀ ਖੇਤਰੀ ਪਾਰਟੀ ਨੂੰ ਮਜ਼ਬੂਤ ਰਹਿਣਾ ਚਾਹੀਦਾ ਹੈ। ਉਹ ਰਾਜ ਤਾਂ ਹੀ ਤਰੱਕੀ ਕਰ ਸਕਦਾ ਜੇ ਉੱਥੋਂ ਦੀ ਖੇਤਰੀ ਪਾਰਟੀ ਮਜ਼ਬੂਤ ਹੋਵੇ। ਸਾਡੀ ਖੇਤਰੀ ਪਾਰਟੀ ਸੀ Shiromani Akali Dal. ਜਦੋਂ ਇਹ ਪਾਰਟੀ ਇੱਕ ਪਰਿਵਾਰ ਤੱਕ ਹੀ ਸੀਮਿਤ ਰਹਿ ਗਈ ਤੇ ਫਿਰ ਜੋ ਹਾਲ ਹੋਇਆ ਉਹ ਸਾਹਮਣੇ ਹੈ। ਜੇ ਅਜੇ ਵੀ ਤੁਸੀਂ ਕੰਧ ਤੇ ਲਿਖਿਆ ਨਾ ਪੜ੍ਹਿਆ, ਮਰਜ਼ੀ ਤੁਹਾਡੀ ਹੈ। ਤੇ ਲੋਕ ਤੁਹਾਤੋਂ ਕਿਉਂ ਦੂਰ ਹੋਏ ਨੇ ਇਸ ਗੱਲ ਨੂੰ? ਬਠਿੰਡਾ ਜਿੱਤ ਲਿਆ, ਦੁਨੀਆ ਭਰ ਨੂੰ ਪਤਾ ਕਿ ਬਠਿੰਡਾ ਜਿੱਤਿਆ ਕਿਵੇਂ ਗਿਆ। ਬਾਕੀ ਤੁਸੀਂ ਕਿਉਂ ਨਾ ਜਿਤਾ ਸਕੇ? ਲੋਕ ਕਿਉਂ ਦੂਰ ਹੋ ਗਏ ਤੁਹਾਤੋਂ? ਜੇ ਉਹਨਾਂ ਦੇ ਉੱਤੇ ਤੁਸੀਂ ਕੰਮ ਨਾ ਕੀਤਾ ਤਾਂ ਨੁਕਸਾਨ ਹੋਰ ਹੋ ਜਾਵੇਗਾ। ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਹਉਮੈ ਛੱਡ ਕੇ ਤੁਸੀਂ Akali Dal ਬਚਾਉਣਾ ਕਿ ਪਰਿਵਾਰ ਬਚਾਉਣਾ ਹੈ? ਜੇ Akali Dal ਵਿੱਚ ਇਸੇ ਤਰ੍ਹਾਂ ਦੀ ਵੰਡ ਹੁੰਦੀ ਰਹੀ ਤਾਂ ਫਿਰ ਮੁਸ਼ਕਲ ਹੈ 27 ਦੇ ਵਿੱਚ ਤੁਹਾਡਾ ਸੱਤਾ ਤੱਕ ਪਹੁੰਚਣਾ। ਜੀ।
ਜੀ, ਸੋ ਨਾਲ ਹੀ ਬੀਬਾ Harsimrat Kaur Badal ਵੱਲੋਂ ਵੀ ਇੱਕ ਵੱਡਾ ਬਿਆਨ ਦਿੱਤਾ ਗਿਆ ਜੀ Akali Dal ਦੇ ਦੋ ਫਾੜ ਨੂੰ ਲੈ ਕੇ। ਉਹਨਾਂ ਕਿਹਾ ਕਿ 117 ਜਿਹੜੇ ਸਾਡੇ ਸੀਨੀਅਰ ਲੀਡਰ ਨੇ, ਉਹਦੇ ਵਿੱਚੋਂ 112 ਸਾਡੇ ਨਾਲ ਨੇ, 5 ਤਾਂ ਭਾਜਪਾ ਦੇ ਨਾਲ ਨੇ।
ਉਹਨਾਂ ਨੂੰ ਇਹ ਪੁੱਛੇ, ਜੇ ਤੁਹਾਡੇ ਨਾਲ ਇੰਨੇ ਜ਼ਿਆਦਾ ਨੇ ਤੇ ਵੋਟਾਂ ਵੇਲੇ ਕਿੱਥੇ ਜਾਂਦੇ ਨੇ?
ਆਪਣੀ ਪਿੱਠ ਆਪ ਹੀ ਥਾਪੜੀ ਜਾਣੀ। ਤੁਸੀਂ ਕੰਧ ਤੇ ਲਿਖਿਆ ਪੜੋ, ਲੋਕ ਕੀ ਚਾਹੁੰਦੇ ਆ, ਸੰਗਤ ਕੀ ਚਾਹੁੰਦੇ ਆ। ਸਾਡੇ ਸਿੱਖ ਕੌਮ ਦੇ ਵਿੱਚ ਸੰਗਤ 21 ਵਿਸਵੇ ਦਿੱਤੀ ਆ ਗੁਰੂ ਸਾਹਿਬ ਨੇ। ਜੇ ਤੁਸੀਂ ਆਪਣੀ ਪਿੱਠ ਆਪ ਥਪਥਪਾਈ ਜਾਣੀ ਹੈ, ਲੋਕਾਂ ਤੱਕ ਜਾਣਾ ਨਹੀਂ, ਲੋਕਾਂ ਨੂੰ ਸੁਣਨਾ ਨਹੀਂ, ਤਾਂ ਕਾਰਨ ਉਹ ਲੱਭੋ। ਤੁਸੀਂ ਇੱਕ ਸੀਟ ਤੇ 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿੱਤੇ ਹੋ, 117 ਚੋਂ 108 ਤੇ ਹਾਰੇ ਹੋ, ਤੁਹਾਡੀ ਤਾਂ ਜ਼ਮਾਨਤ ਜ਼ਬਤ ਹੋਈ ਹੈ। 10 ਜ਼ਮਾਨਤਾਂ ਜ਼ਬਤ ਹੋ ਜਾਣ, ਉਹ ਵੀ Shiromani Akali Dal ਕੁਰਬਾਨੀ ਵਾਲੀ ਪਾਰਟੀ ਦੀਆਂ। ਸੋ ਦੂਜਿਆਂ ਦੇ ਵਿੱਚੋਂ ਕਈ ਆਗੂ ਕਹਿੰਦੇ ਆ ਕਿ ਜਦੋਂ ਤੱਕ ਨਾ ਜਿਨ੍ਹਾਂ ਦਾ ਅਕਾਲੀ ਪਿਛੋਕੜ ਹੈ, ਨਾ ਲੈਣਾ ਨਾ ਦੇਣਾ। ਦੂਜੇ ਪਾਸੇ ਉਹ ਗੱਲ ਦਾ ਦਾਅਵਾ ਕਰਦੇ ਆ ਕਿ ਅਸੀਂ ਉਹ ਲੋਕ ਹੈ ਜਿਨ੍ਹਾਂ ਨੇ ਐਮਰਜੈਂਸੀ ਵੇਲੇ ਜੇਲ੍ਹਾਂ ਕੱਟੀਆਂ। ਪਤਾ ਨਹੀਂ ਕੌਣ ਆਏਗਾ ਕੌਣ ਨਹੀਂ ਆਏਗਾ, ਇਹ ਸਮਾਂ ਦੱਸੇਗਾ ਕਿ ਕਿਸੇ ਤਰੀਕੇ ਦੇ ਨਾਲ ਪੰਜਾਬ ਦਾ ਹਰ ਪੰਜਾਬੀ ਚਾਹੁੰਦਾ ਹੈ ਕਿ ਇਹ Shiromani Akali Dal ਚੜ੍ਹਦੀ ਕਲਾ ਵਿੱਚ ਰਹੇ, ਪਰ ਜਿਹੜੇ ਇਹਦੇ ਤੇ ਰਾਜ ਕਰਦੇ ਆ ਉਹਨਾਂ ਨੂੰ ਵੀ ਆਪੋ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਪੈਣਗੀਆਂ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਜਿਹੜੇ ਵਿਰੋਧੀ ਧਿਰ ਹੈ ਜੀ, Parminder Singh Dhindsa ਵੱਲੋਂ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤੀ ਗਈ ਹੈ ਤੇ ਜਿਹਦੇ ਚੱਲਦੇ ਗੱਲਬਾਤ ਹੋਈ ਹੈ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਦੀ ਆਫਰ ਕੀਤੀ ਗਈ ਹੈ ਜੀ।
ਦੇਖੋ, ਜਿਹੜਾ ਗਿਆਨੀ ਹਰਪ੍ਰੀਤ ਸਿੰਘ ਸਿਆਸਤਦਾਨ ਤਾਂ ਹੈ ਨਹੀਂ, ਮਰਜ਼ੀ ਹੈ ਇਹਨਾਂ ਦੀ, ਪਤਾ ਨਹੀਂ ਉਹ ਗੱਲ ਕਬੂਲਣਗੇ ਜਾਂ ਨਹੀਂ ਕਬੂਲਣਗੇ। ਉਹ ਸਾਡੇ ਸਰਵਉੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਰਹਿ ਚੁੱਕੇ ਨੇ। ਸਭ ਤੋਂ ਵੱਡੀ ਸਮੱਸਿਆ ਤਾਂ ਇਹੋ ਹੀ ਹੈ ਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਿਯੁਕਤ ਕਿਵੇਂ ਕਰਨਾ ਹੈ। ਕਈ ਪੱਤਰਕਾਰ ਕਹਿੰਦੇ ਹੁੰਦੇ ਆ ਕਿ ਜਦੋਂ ਨਿਯੁਕਤੀ ਕਰਦੇ ਆ ਹਾਥੀ ਤੇ ਬਹਾ ਕੇ ਲਿਆਉਂਦੇ ਆ, ਜਾਂਦੇ ਨੂੰ ਰਿਕਸ਼ਾ ਨਹੀਂ ਮਿਲਦਾ। ਸਰਵਉੱਚ ਸ਼ਕਤੀ ਹੋਵੇ, ਉਹਦਾ ਕੋਈ ਵਿਧੀ ਵਿਧਾਨ ਹੀ ਨਾ ਹੋਵੇ ਵੀ ਕਿਹਨੇ ਬਣਨਾ, ਕਿੰਨੇ ਚਿਰ ਵਾਸਤੇ ਬਣਨਾ, ਕੋਈ ਜਦੋਂ ਮਰਜ਼ੀ ਉਹਨੂੰ ਉਤਾਰ ਦਿਓ, ਜਦੋਂ ਮਰਜ਼ੀ ਲੈ ਆਓ। ਜੇ ਆਪਣੇ ਮੁਤਾਬਕ ਚੱਲਦਾ ਕਾਰਜਕਾਰੀ ਹੈ ਤਾਂ ਕਾਰਜਕਾਰੀ ਰੱਖਾਂਗੇ, ਨਹੀਂ ਤਾਂ ਫਿਰ ਹਟਾ ਦਿਆਂਗੇ। ਸੋ ਮੈਨੂੰ ਨਹੀਂ ਪਤਾ ਗਿਆਨੀ ਹਰਪ੍ਰੀਤ ਸਿੰਘ ਇਸ ਗੱਲ ਤੇ ਮੰਨ ਚੁੱਕੇ ਨੇ। ਉਹ ਇੱਕ ਧਾਰਮਿਕ ਸ਼ਖਸੀਅਤ ਨੇ। ਜਦੋਂ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਦਲਿਆ ਗਿਆ, ਅਕਾਲ ਤਖਤ ਬਦਲਣ ਦੀ ਸਮਰੱਥਾ ਕਿਹਦੇ ਕੋਲ ਹੈ? ਇਹਨਾਂ ਦੀ ਜਿਹੜੀ ਐਗਜ਼ੈਕਟਿਵ ਕਮੇਟੀ ਹੈ ਸ਼੍ਰੋਮਣੀ ਕਮੇਟੀ ਦੀ, ਤੇ ਸ਼੍ਰੋਮਣੀ ਕਮੇਟੀ ਦਾ ਰਿਮੋਟ ਉਹ Akali Dal ਕੋਲੇ। ਫਿਰ ਉਹ ਨਿਯੁਕਤੀ ਨੂੰ ਆਪਾਂ ਪਾਰਦਰਸ਼ਕ ਕਿਵੇਂ ਕਹਿ ਸਕਦੇ ਹਾਂ?
ਉਹ ਧਾਰਮਿਕ ਨੇ, PhD ਵੀ ਸ਼ਾਇਦ ਮੁਕੰਮਲ ਕਰ ਲਈ ਉਹਨਾਂ ਨੇ, ਉਹ ਸਿਆਸਤਦਾਨ ਨਹੀਂ ਹੋ ਸਕਦੇ। ਸਿਆਸਤ ਵਿੱਚ ਵੀ ਤਜਰਬਾ ਚਾਹੀਦਾ ਜਾਂ ਕੋਈ ਦੋਨੇ ਤਜਰਬੇ ਹੋਣ। ਮੈਂ ਸਮਝਦਾ ਕਿ ਅਜੇ ਤੱਕ ਗਿਆਨੀ ਹਰਪ੍ਰੀਤ ਸਿੰਘ ਦੇ ਆਪਣੇ ਵੱਲੋਂ ਕਿਸੇ ਕਿਸਮ ਦੀ ਕੋਈ ਸਪਸ਼ਟੀਕਰਨ ਨਹੀਂ ਆਇਆ, ਉਹ ਬਣਨ ਨੂੰ ਤਿਆਰ ਨੇ ਜਾਂ ਨਹੀਂ। ਇਹਨਾਂ ਦਾ ਪੱਖ ਹੈ ਕਿ ਅਸੀਂ ਬਣਾ ਸਕਦੇ ਹਾਂ, ਇਹ ਹੋਰਾਂ ਨੂੰ ਵੀ ਤਲਾਸ਼ ਕਰ ਰਹੇ ਨੇ। ਸੋ ਆਪਾਂ ਦੇਖਾਂਗੇ ਕਿ ਉਹ ਗੱਲ ਇਹਨਾਂ ਦੀ ਮੰਨਦੇ ਆ ਜਾਂ ਨਹੀਂ ਮੰਨਦੇ, ਜਾਂ ਕਿਸ ਸ਼ਖਸੀਅਤ ਨੂੰ ਲਿਆਂਦਾ ਜਾਂਦਾ ਹੈ, ਜਾਂ ਕੁਝ ਅਜਿਹੀਆਂ ਸ਼ਖਸੀਅਤਾਂ ਆਉਣ ਜਿਹੜੀ ਦੋਨਾਂ ਧੜਿਆਂ ਦੇ ਵਿੱਚ ਏਕਤਾ ਕਰਾ ਦੇਣ। ਇਸ ਵੇਲੇ ਸਮੇਂ ਦੀ ਗੱਲ ਹੈ। ਆਮ ਲੋਕਾਂ 'ਚ ਚਰਚਾ ਹੈ ਕਿ Akali Dal ਤਾਂ ਹਮੇਸ਼ਾ ਇਹੋ ਹੀ ਆ ਨਾ, ਮੈਂ ਉਜੜਾ ਪੰਥ ਵਸੇ ਚਾਉ ਘਨੇਰਾ। ਕੁਰਬਾਨੀ ਦੀ ਗੱਲ ਹੈ, ਕੁਰਬਾਨੀ ਜਦੋਂ ਮਰਜ਼ੀ ਦਿੱਤੀ ਜਾਵੇ, ਪਰ ਇੱਥੇ ਇਹ ਗੱਲ ਹੋ ਨਹੀਂ ਰਹੀ। ਸੋ ਲੋਕਾਂ ਦੇ ਵਿੱਚ ਆਮ ਤੌਰ ਤੇ ਲੋਕ ਏਕਾ ਚਾਹੁੰਦੇ ਨੇ ਕਿ ਇੱਕ ਏਕਤਾ ਦੇ ਵਿੱਚ ਆਉਣ ਔਰ ਕੁਰਸੀ ਨੂੰ ਨਾ ਚੰਬੜਿਆ ਜਾਵੇ। ਕੋਈ ਨਵਾਂ ਬੰਦਾ ਪਰਖ ਕੇ ਦੇਖ ਲਓ, ਸਾਲ ਦੇਖ ਲਓ, 27 ਤੱਕ ਦੇਖ ਲਓ, ਜੇ ਕੋਈ ਰਿਜ਼ਲਟ ਆਉਂਦਾ ਹੈ ਤੇ ਨਹੀਂ ਫੇਰ ਦੁਬਾਰਾ ਬਦਲ ਕੇ ਬਣਾ ਲਿਓ। ਸੋ ਅੱਜ ਦੇ ਯੁੱਗ ਦੇ ਵਿੱਚ ਉਹ ਪਾਰਟੀ ਜਿਹਦੇ ਵਿੱਚ ਬਹੁਤ ਵੱਡਾ ਕੁਰਬਾਨੀ ਦਾ ਮਾਦਾ ਹੁੰਦਾ ਸੀ, ਉਹ ਨਜ਼ਰ ਨਹੀਂ ਆ ਰਿਹਾ। ਅਸੀਂ ਕੁਰਸੀ ਨੂੰ ਚਿੰਬੜਨਾ ਕਿਉਂ ਚਾਹੁੰਦੇ ਹਾਂ, ਇਹ ਵੀ ਇੱਕ ਸਵਾਲ ਹੈ।
ਜੀ। ਸੋ ਦੂਜੇ ਪਾਸੇ ਜੀ ਗੁਰਮੀਤ ਮੀਤ ਹੇਅਰ ਜੋ ਕਿ ਲੋਕ ਸਭਾ ਦੇ ਵਿੱਚ ਹੁਣ ਉਹ ਚਲੇ ਗਏ ਨੇ ਤੇ ਉਹਨਾਂ ਵੱਲੋਂ ਬਿਆਨ ਦਿੱਤਾ ਗਿਆ ਜੋ ਕੇਂਦਰ ਨੇ ਪੰਜਾਬ ਦੇ ਫੰਡ ਰੋਕੇ ਹੋਏ ਨੇ ਉਹਦੇ ਸਣੇ ਅਸੀਂ ਕਈ ਮੁੱਦੇ ਚੁੱਕਾਂਗੇ ਜੀ।
ਜ਼ਰੂਰ ਚੱਕੋ, ਇਹ ਤੋਂ ਪਹਿਲਾਂ ਵਾਲਿਆਂ ਨੂੰ ਵੀ ਚੱਕਣੇ ਚਾਹੀਦੇ ਸੀ। 22 ਤੋਂ ਪਹਿਲਾਂ ਤਾਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ, 14 'ਚ ਤਾਂ ਤੁਸੀਂ 4 ਸੀ, ਫਿਰ 1.25 ਲੱਖ ਖਾਲਸਾ ਹੀ ਰਹਿ ਗਿਆ। ਲੋਕ ਰਵਾਇਤੀਆਂ ਤੋਂ ਇੰਨੇ ਅੱਕ ਗਏ, ਤੁਹਾਨੂੰ 92 ਜਿਤਾਤੇ। ਉਹ ਕਹਿੰਦੇ ਸਾਡਾ ਪੇਂਡੂ ਵਿਕਾਸ ਫੰਡ, ਮੰਡੀ ਵਿਕਾਸ ਫੰਡ, ਕੌਮੀ ਸਿਹਤ ਮਿਸ਼ਨ, ਸਰਵ ਸਿੱਖਿਆ ਅਭਿਆਨ ਜਾਣਬੁੱਝ ਕੇ ਰੁਕੀਆਂ ਹੋਈਆਂ ਨੇ। ਜਦੋਂ ਅਸੀਂ ਦੂਜੇ ਪੱਖ ਤੋਂ ਪੁੱਛਦੇ ਹਾਂ, ਉਹ ਕਹਿੰਦੇ ਕਈ ਯੋਜਨਾਵਾਂ ਇਹੋ ਜਿਹੀਆਂ ਨੇ ਜਿੱਥੇ ਸੂਬਾ ਸਰਕਾਰ ਨੇ ਆਪਦੇ ਫੰਡ ਨਹੀਂ ਪਾਏ। ਖਾਸ ਕਰ ਸੁਨੀਲ ਜਾਖੜ ਕਈ ਵਾਰੀ ਜਿਹੜੇ ਭਾਜਪਾ ਦੇ ਪ੍ਰਧਾਨ ਨੇ ਸੂਬੇ ਦੇ, ਉਹ ਕਹਿ ਚੁੱਕੇ ਨੇ ਇਹ ਆਪਣੇ ਹਿੱਸੇ ਦਾ ਫੰਡ ਨਹੀਂ ਪਾਉਂਦੇ।
ਇਹਦੀ ਅਸਲ ਤਸਵੀਰ ਆਉਣੀ ਚਾਹੀਦੀ ਹੈ ਅੱਗੇ ਬਿਲਕੁਲ। ਜੇ ਮੀਤ ਹੇਅਰ ਸਾਹਿਬ ਸਾਰੇ ਮੁੱਦੇ ਉੱਥੇ ਉਠਾਉਣਗੇ ਤੇ ਕਿਸੇ ਵੇਲੇ ਇਹਦਾ ਜਵਾਬ ਜਿਹੜੇ ਬੀਬੀ ਨਿਰਮਲਾ ਸੀਤਾਰਮਨ ਨੇ ਜਾਂ ਸੰਬੰਧਿਤ ਹੋਰ ਨੇ ਮੰਤਰੀ, ਉਹ ਦੇਣਗੇ ਵੀ। ਪੰਜਾਬੀਆਂ ਨੂੰ ਵੀ ਕਲੀਅਰ ਹੋ ਜਾਊਗਾ ਦੋਨਾਂ ਦੇ ਵਿੱਚੋਂ ਕਸੂਰਵਾਰ ਕੌਣ ਹੈ। ਸੋ ਸਪੀਕਰ, ਡਿਪਟੀ ਸਪੀਕਰ ਵਾਲਾ ਵੀ ਚੁੱਕਿਆ ਮੀਤ ਹੇਅਰ ਸਾਹਿਬ ਕਹਿੰਦੇ ਆਮ ਤੌਰ ਤੇ ਰਵਾਇਤ ਇਹ ਹੈ ਕਿ ਸਪੀਕਰ ਹਾਕਮ ਧਿਰ ਦਾ, ਡਿਪਟੀ ਸਪੀਕਰ ਦੂਜੀ ਧਿਰ ਚੋਂ ਲੈ ਲਿਆ ਜਾਂਦਾ, ਪਿਛਲੇ ਇਤਿਹਾਸ ਇਹੋ ਹੀ ਕਹਿੰਦਾ। ਪਰ ਇਹਨਾਂ ਨੇ ਉਹ ਸਾਰੀ ਚੀਜ਼ ਨੂੰ ਅੱਖੋਂ ਪਰੋਖੇ ਕਰਤਾ। ਪਹਿਲਾਂ ਤਾਂ ਸਭ ਤੋਂ ਵੱਡੀ ਗੱਲ ਦੱਸੋ, ਟੀਡੀਪੀ ਪਾਰਟੀ, ਤੇਲਗੂ ਦੇਸ਼ਮ ਪਾਰਟੀ ਜਿਹੜੇ ਚੰਦਰਬਾਬੂ ਨਾਇਡੂ ਸਾਹਿਬ ਵਾਲੀ ਹੈ, ਨਤੀਸ਼ ਕੁਮਾਰ ਜਨਤਾ ਦਲ ਯੂਨਾਈਟਿਡ, ਇਹ ਬੜੀਆਂ ਟਾਰਾਂ ਮਾਰਦੇ ਸੀ ਕਿ ਸਾਨੂੰ ਦਿਓ ਸਪੀਕਰ, ਸਾਡਾ ਹੋਣਾ ਚਾਹੀਦਾ, ਸਾਡਾ ਹੋਣਾ ਚਾਹੀਦਾ। ਇਹਨਾਂ ਦੀ ਗੱਲ ਤਾਂ ਕਿਸੇ ਨੇ ਸੁਣੀ ਨਹੀਂ। ਉਹਨਾਂ ਨੇ ਆਪਣੀ ਮਰਜ਼ੀ ਨਾਲ ਉਹ ਟਰੱਕ ਦੇ ਪਿੱਛੇ ਲਿਖਿਆ ਸੀ ਕਿ ਬਾਈ ਜੀ ਇਹ ਤਾਂ ਇਦਾਂ ਹੀ ਚੱਲੂ, ਤੇ ਮੋਦੀ ਸਾਹਿਬ ਨੇ ਆਪਦੇ ਨਾਲਦਿਆਂ ਨੂੰ, ਸਾਥੀਆਂ ਨੂੰ ਦੱਸਤਾ ਕਿ ਜੋ ਮਰਜ਼ੀ ਰੌਲਾ ਪਾ ਲਓ, ਇਹ ਤਾਂ ਇਦਾਂ ਹੀ ਚੱਲੂ।
ਜੀ। ਸੋ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਦੀ ਲਗਾਤਾਰ ਰਿਹਾਈ ਨੂੰ ਲੈ ਕੇ ਕੋਈ ਨਾ ਕੋਈ ਢਿੱਲੋਂ ਸਾਹਿਬ ਨਵੀਂ ਗੱਲ ਸਾਹਮਣੇ ਆ ਜਾਂਦੀ, ਜਿੱਥੇ ਸੀਬੀਆਈ ਵੱਲੋਂ ਹੁਣ ਦਾਅਵਾ ਕੀਤਾ ਗਿਆ ਹੈ ਕਿ ਅਰਵਿੰਦ ਕੇਜਰੀਵਾਲ ਨੇ ਮਨੀਸ਼ ਸਿਸੋਦੀਆ ਦਾ ਨਾਮ ਲੈਤਾ ਜੀ।
ਦੇਖੋ, ਜਿਹੜਾ ਸੀਬੀਆਈ ਨੇ ਪੱਖ ਪੇਸ਼ ਕੀਤਾ ਅਦਾਲਤ ਦੇ ਵਿੱਚ ਜਾ ਕੇ, ਉਹ ਕਹਿੰਦਾ ਕਿ ਜਿਹੜੀ ਆਤਿਸ਼ੀ ਮਾਰਲੇਨਾ ਹੈ ਤੇ ਸੌਰਵ ਭਾਰਦਵਾਜ, ਉਹ ਕਹਿੰਦੇ ਕਿ ਕੇਜਰੀਵਾਲ ਸਾਹਿਬ ਦੀ ਹਿਰਾਸਤੀ ਪੁੱਛਗਿੱਛ ਦੀ ਲੋੜ ਹੈ। ਸੀਬੀਆਈ ਦੇ ਵਕੀਲ ਕਹਿੰਦੇ ਇਹ ਨਹੀਂ ਦੱਸ ਰਿਹਾ ਕਿ ਵਿਜੇ ਨਾਇਰ ਉਸ ਦੇ ਅਧੀਨ ਕੰਮ ਕਰ ਰਿਹਾ ਸੀ। ਉਹਨੇ ਸਾਰਾ ਦੋਸ਼ ਕਹਿੰਦੇ ਮਨੀਸ਼ ਸਿਸੋਦੀਆ ਤੇ ਮੜ੍ਹਦੇ ਆ ਕਿ ਉਹਨਾਂ ਨੂੰ ਆਬਕਾਰੀ ਨੀਤੀ ਬਾਰੇ ਕੋਈ ਜਾਣਕਾਰੀ ਨਹੀਂ। ਅਰਵਿੰਦ ਕੇਜਰੀਵਾਲ ਬਾਰੇ ਬੜਾ ਮਸ਼ਹੂਰ ਹੈ ਕਿ ਉਹ ਬੜੀ ਸ਼ੈਤਾਨ ਰੂਹ ਦੇ ਮਾਲਕ ਨੇ, ਅਸੀਂ ਨਹੀਂ ਕਹਿੰਦੇ, ਕਥਿਤ ਤੌਰ ਤੇ ਕਿਹਾ ਜਾ ਰਿਹਾ ਹੈ। ਆਪਣੇ ਕੋਲੇ ਮਹਿਕਮਾ ਨਹੀਂ ਰੱਖਿਆ ਕੋਈ ਵੀ, ਤਾਂ ਕਿ ਲਿਖਤੀ ਪੜ੍ਹਤੀ ਦੂਜਿਆਂ ਦੇ ਗਲ ਪਵੇ। ਉਹ ਕਹਿੰਦੇ ਕਿ ਲੋਕ ਸਭਾ ਚੋਣਾਂ ਦੌਰਾਨ ਕੇਜਰੀਵਾਲ ਸਾਹਿਬ ਨੂੰ ਜ਼ਮਾਨਤ ਮਿਲ ਗਈ ਸੀ, ਅਸੀਂ ਕਹਿੰਦੇ ਸਮੇਂ ਪੁੱਛਗਿੱਛ ਨਹੀਂ ਕੀਤੀ ਸੀ। 16 ਮਾਰਚ 2021 ਨੂੰ ਸ਼ਰਾਬ ਕਾਰੋਬਾਰੀ ਨਾਲ ਸੰਪਰਕ ਵਗੈਰਾ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਅਦਾਲਤ ਪੂਰੀ ਜ਼ਿੰਮੇਵਾਰੀ ਨਾਲ ਕਹਿ ਰਹੇ ਹਾਂ ਕਿ ਕੇਜਰੀਵਾਲ ਦੀ ਹਿਰਾਸਤੀ ਪੁੱਛਗਿੱਛ ਅਤੀ ਜ਼ਰੂਰੀ ਹੈ।
ਦਿੱਲੀ ਸ਼ਰਾਬ ਘੋਟਾਲੇ ਦੇ ਘਟਨਾਕ੍ਰਮ ਦੀ ਵਿਆਖਿਆ ਉਹਨਾਂ ਨੇ ਹੋਰ ਅੱਗੇ ਵਿਆਖਿਆ ਕੀਤੀ। ਸੀਬੀਆਈ ਦੇ ਜਿਹੜੇ ਕਾਉਂਸਲਰ ਨੇ, ਉਹਨਾਂ ਨੇ ਬਹੁਤ ਡਿਟੇਲ 'ਚ ਕਿਹਾ। ਇੱਕ ਮੰਗਤਾ ਰੈਡੀ ਹੈ, ਉਹਨਾਂ ਦਾ ਬਿਆਨ ਵੀ ਦਿੱਤਾ, ਕਵਿਤਾ ਰੈਡੀ ਨਾਲ ਜਿਹੜੀ ਗੱਲਬਾਤ ਹੋਈ ਉਹਦੇ ਬਾਰੇ ਵੀ ਦੱਸਿਆ। ਤਾਂ ਇਸ ਕਰਕੇ ਦੇਖੋ, ਜਦੋਂ ਕੋਈ ਬੰਦਾ ਕਿਸੇ ਕੇਸ ਦੇ ਵਿੱਚ ਫਸ ਜਾਵੇ, ਕਿਸੇ ਇੱਕ ਕੇਸ ਦੇ ਵਿੱਚ ਭਾਰਤੀ ਕਾਨੂੰਨ ਕਹਿੰਦਾ ਹੈ ਕਿ 14 ਦਿਨ ਉਹ ਰਿਮਾਂਡ ਵਿੱਚ ਰਹਿ ਸਕਦਾ, ਪੁਲਿਸ ਦੀ ਹਿਰਾਸਤ ਵਿੱਚ ਰੱਖਿਆ ਜਾ ਸਕਦਾ ਹੈ। ਇਹ ਗੱਲ ਉਹਨਾਂ ਨੇ ਕਹੀ ਹੈ। ਸੋ ਮੈਂ ਮਹਿਸੂਸ ਕਰਦਾ ਕਿ ਜਦੋਂ ਅੱਜ ਉੱਥੇ ਉਹ ਡਿੱਗ ਵੀ ਪਏ ਕੇਜਰੀਵਾਲ ਸਾਹਿਬ, ਸੋ ਹੁਣ ਸੀਬੀਆਈ ਨੇ ਦੂਜੇ ਪਾਸੇ ਜਿਹੜੀ ਕਹਿੰਦੇ ਕਿ ਕੇਜਰੀਵਾਲ ਸਾਹਿਬ ਨੇ ਸੁਪਰੀਮ ਕੋਰਟ ਦੇ ਵਿੱਚ ਅਰਜੀ ਪਾਈ ਸੀ ਜ਼ਮਾਨਤ ਵਾਲੀ, ਉਹ ਸ਼ਾਇਦ ਵਾਪਸ ਲੈ ਲਈ ਹੈ, ਇਸ ਕਰਕੇ ਕਿ ਉਦੋਂ ਤਾਂ ਕਾਹਲੀ ਸੀ ਜੀ, ਕਿਉਂਕਿ ਹਾਈ ਕੋਰਟ ਦੇ ਵਿੱਚ ਜਿਹੜਾ ਹੈਗਾ ਰੋਕ ਲਾਤੀ ਸੀ, ਅਸੀਂ ਇਹ ਅਰਜੀ ਵਾਪਸ ਲੈਂਦੇ ਹਾਂ, ਅਸੀਂ ਇਹਨੂੰ ਵਿਸਥਾਰ ਦੇ ਵਿੱਚ ਬਾਅਦ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਦਾਇਰ ਕਰਾਂਗੇ।
ਜੀ। ਸੋ ਦੂਜੇ ਪਾਸੇ ਰਾਜਕੁਮਾਰ ਚੱਬੇਵਾਲ ਵੱਲੋਂ ਵੀ ਅੱਜ ਵੀ ਲੋਕ ਸਭਾ ਦੇ ਵਿੱਚ ਢਿੱਲੋਂ ਸਾਹਿਬ ਜਦੋਂ ਗੱਲਬਾਤ ਕੀਤੀ ਜਾ ਰਹੀ ਸੀ ਤਾਂ ਉਹਨਾਂ ਦਾ ਥੋੜ੍ਹਾ ਜਿਹਾ ਟਕਰਾਅ ਦੇਖਣ ਨੂੰ ਮਿਲ ਰਿਹਾ ਜੀ ਸਪੀਕਰ ਸਾਹਿਬ ਨਾਲ।
ਨਹੀਂ, ਜਦੋਂ ਉਹ ਆਏ ਉਹਨਾਂ ਨੇ ਸਵਾਲ ਕੀਤਾ ਕਿ ਜਿਹੜਾ ਅੱਜ ਜ਼ਬਾਨੀ ਵੋਟ ਨਾਲ ਤੁਸੀਂ ਸਪੀਕਰ ਸਾਹਿਬ ਦੀ ਚੋਣ ਕੀਤੀ ਹੈ, ਭਾਵ ਉਹਨਾਂ ਤੇ ਕਰਤਾ। ਉਹ ਕਹਿੰਦੇ ਡਿਪਟੀ ਸਪੀਕਰ ਵੀ ਹੋਣਾ ਚਾਹੀਦਾ, ਚੰਗਾ ਹੁੰਦਾ ਕਹਿੰਦੇ ਤੇ VOTING ਕਰਾ ਲੈਂਦੇ। ਤਾਂ ਸਪੀਕਰ ਓਮ ਬਿਰਲਾ ਨੇ ਕਿਹਾ ਕਿ ਭਾਈ ਸਾਹਿਬ ਕਾਨੂੰਨ ਪੜ੍ਹਿਆ ਕਰੋ। ਹੁਣ ਚੱਬੇਵਾਲ ਸਾਹਿਬ ਆਮ ਆਦਮੀ ਪਾਰਟੀ 'ਚ ਨੇ ਤੇ ਜੇ ਪਹਿਲੇ ਦਿਨ ਹੀ ਟਕੋਰ ਹੋ ਜੇ ਫਿਰ ਬੜਾ ਅਜੀਬ ਕਿਸਮ ਦਾ ਲੱਗਦਾ। ਸਾਡੇ ਬਹੁਤ ਰਿਵਾਜ ਘਟ ਗਿਆ ਸਾਰੀਆਂ ਹੀ ਪਾਰਟੀਆਂ ਦੇ ਵਿੱਚ ਕਿ ਸਾਡੇ ਵਿਧਾਇਕ, ਮੈਂਬਰ ਪਾਰਲੀਮੈਂਟ ਆ, ਵਿਧਾਇਕ ਤਾਂ ਬਹੁਤ ਸਾਰੇ ਇਹੋ ਜਿਹੇ ਨੇ ਜਿਨ੍ਹਾਂ ਨੂੰ ਪਤਾ ਹੀ ਕੱਖ ਨਹੀਂ। ਇਹਨਾਂ ਨੂੰ ਚਾਹੀਦਾ ਜੇ ਤੁਹਾਨੂੰ ਹੁਣ ਮੌਕਾ ਮਿਲਿਆ ਤਾਂ ਤਿਆਰੀ ਨਾਲ ਜਾਓ। ਜਿਹੜਾ ਸਵਾਲ ਪੁੱਛਦੇ ਆ ਉਹਦੀ ਬੈਕਗ੍ਰਾਉਂਡ ਪਤਾ ਹੋਵੇ ਤੁਹਾਨੂੰ, ਕਿਆ ਸਵਾਲ ਹੈ, ਇਹ ਕਿਨ ਪੁੱਛਿਆ ਜਾਣਾ ਚਾਹੀਦਾ। ਉਹਦੀ ਸਾਰੀ ਇਤਿਹਾਸ ਤੋਂ ਤੁਸੀਂ ਜਾਣੂ ਹੋਵੋ, ਫਿਰ ਭਾਵੇਂ ਸਪੀਕਰ ਹੋਵੇ, ਮੰਤਰੀ ਹੋਵੇ, ਮੁੱਖ ਮੰਤਰੀ ਹੋਵੇ, ਪ੍ਰਧਾਨ ਮੰਤਰੀ ਹੋਵੇ, ਫਿਰ ਕੋਈ ਵਿਅਕਤੀ ਤੁਹਾਨੂੰ ਰੋਕ ਨਹੀਂ ਸਕਦਾ, ਤੁਹਾਡੀ ਉਸ ਗੱਲ ਤੇ ਜਾ ਸਕਦੇ ਹੈ। ਕਾਸ਼ ਤੁਸੀਂ ਲੋਕ ਆਪਣਾ ਟਾਈਮ ਜਿਹੜਾ ਹੈਗਾ ਘੱਟੋ ਘੱਟ 2-3 ਘੰਟੇ ਲਾਇਬ੍ਰੇਰੀ 'ਚ ਬੈਠੋ ਤੇ ਪੜ੍ਹੋ।
ਜੀ। ਸੋ ਢਿੱਲੋਂ ਸਾਹਿਬ, ਜੋ Shiromani Akali Dal ਕਲੇਸ਼ ਚੱਲ ਰਿਹਾ ਇਹਨਾਂ, ਜਿਵੇਂ ਕਈ ਲੀਡਰ ਚੁੱਪੀ ਸਾਧੀ ਬੈਠੇ ਨੇ, ਉੱਥੇ ਹੀ ਬਿਕਰਮ ਸਿੰਘ Majithia ਜੋ ਕਿ ਲਗਾਤਾਰ ਪੰਜਾਬ ਦੇ ਮੁੱਦੇ ਚੱਕਦੇ ਨੇ, ਹਾਲਾਂਕਿ ਲੋਕ ਸਭਾ ਚੋਣਾਂ ਦੇ ਵਿੱਚ ਵੀ ਕਾਫੀ ਚਰਚਾ ਛਿੜੀ ਸੀ ਵੀ ਇਹ ਇਕੱਠੇ ਨਹੀਂ ਹੁੰਦੇ, ਤੇ ਹੁਣ ਵੀ ਉਹਨਾਂ ਦੀ ਚੁੱਪੀ ਕਿਤੇ ਨਾ ਕਿਤੇ ਕਈ ਰਾਜ਼ ਖੜੇ ਕਰ ਰਹੀ ਹੈ ਜੀ।
ਉਹ ਤਾਂ ਜਾਂਦੇ ਵੀ ਨਹੀਂ, ਕਿਸੇ ਮੀਟਿੰਗ 'ਚ ਨਹੀਂ ਗਏ ਉਹ। ਆ ਹੁਣ ਵੀ ਜਿਹੜੀਆਂ ਉਹਨਾਂ ਦੇ ਭਈਆ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਮੀਟਿੰਗਾਂ ਕਰ ਰਹੇ ਨੇ, ਉਹਦੇ ਵਿੱਚ ਕਿਹੜਾ ਗਏ ਆ? ਇਹ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੱਸਣ ਜਾਂ ਮਜੀਠੀਆ ਦੇ ਭੈਣ ਜੀ ਉਹ ਕਲੀਅਰ ਕਰਨ ਵੀ ਭਾਈ ਸਾਹਿਬ ਜਾਂਦੇ ਕਿਉਂ ਨਹੀਂ।
ਜੀ
ਬਿਕਰਮ ਸਿੰਘ Majithia ਇੱਕ ਵੱਡੇ ਆਗੂ ਹੈ, ਉਹਨਾਂ ਨੂੰ ਵੀ ਚੁੱਪੀ ਤੋੜਨੀ ਚਾਹੀਦੀ ਹੈ। ਜਾਂ ਕਿਤੇ ਇਹ ਤਾਂ ਨਹੀਂ ਬਾਅਦ ਚ ਸਮਝੌਤਾ ਕਰਾਉਣ ਵੇਲੇ ਉਹ ਭੂਮਿਕਾ ਅਦਾ ਕਰਦੇ ਨੇ ਕਿ ਯਾਰ ਅਸੀਂ ਭੂਮਿਕਾ ਦੇ ਵਿੱਚ ਤੁਹਾਡੇ ਨਾਲ ਖੜਦੇ ਹਾਂ, ਪਰ Majithia ਸਾਹਿਬ ਦੀ ਚੁੱਪੀ ਸਵਾਲਾਂ ਦੇ ਘੇਰੇ 'ਚ ਜ਼ਰੂਰ ਹੈ।
ਜੀ। ਸੋ ਨਾਲ ਹੀ ਅੱਜ ਗੱਲ ਕਰਾਂਗੇ ਨਸ਼ਾ ਦਿਵਸ ਨੂੰ ਲੈ ਕੇ, ਜਿੱਥੇ ਡੀਜੀਪੀ ਗੌਰਵ ਯਾਦਵ ਵੱਲੋਂ ਇੱਕ ਸੰਦੇਸ਼ ਦਿੱਤਾ ਗਿਆ ਜੀ ਪੰਜਾਬ ਦੇ ਲੋਕਾਂ ਨੂੰ ਲੈ ਕੇ, ਤੇ 10 ਜ਼ਿਲ੍ਹਿਆਂ ਦੇ ਵਿੱਚ ਆਪਰੇਸ਼ਨ ਵੀ ਚਲਾਇਆ ਗਿਆ ਜੀ।
ਦੇਖੋ, ਇੱਕ ਪਾਸੇ ਗੌਰਵ ਯਾਦਵ ਸਾਹਿਬ ਕਹਿ ਰਹੇ ਨੇ ਅਸੀਂ ਇਸ ਤਰੀਕੇ ਦੇ ਨਾਲ ਨਸ਼ੇ ਤੇ ਕਾਬੂ ਕੀਤਾ ਹੈ, ਕਈ ਥਾਵਾਂ ਦੇ ਉੱਤੇ ਅੱਜ ਨਸ਼ਾ ਨਸ਼ਟ ਵੀ ਕੀਤਾ ਗਿਆ। ਜਿੱਥੇ ਜਿੱਥੇ ਨਸ਼ਾ ਨਸ਼ਟ ਕੀਤਾ ਹੈ, ਤਾਂ ਜੋ ਇੱਥੇ ਤਾਂ ਇਸ ਤਰ੍ਹਾਂ ਦਾ ਇਤਿਹਾਸ ਵੀ ਹੈ ਕਿ ਥਾਣੇ ਦੇ ਅੰਦਰੋਂ ਗਾਇਬ ਹੋ ਜਾਂਦਾ ਹੈ। ਉਸ ਵੇਲੇ ਗਜ਼ਟਡ ਅਧਿਕਾਰੀ ਦੀ ਹਾਜ਼ਰੀ ਹੁੰਦੀ ਹੈ, ਟੀਮ ਬਣਦੀ ਹੈ, ਉਹਦੇ ਵਿੱਚ ਜੁਡੀਸ਼ਰੀ ਅਧਿਕਾਰੀ ਵੀ ਹੁੰਦਾ ਹੈ। ਸੋ ਇਹ ਨਸ਼ਾ ਦਿਨੋਂ ਦਿਨ ਵੱਧ ਰਿਹਾ, ਉਹਨੂੰ ਨਸ਼ਟ ਕਰਨਾ ਵੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।